ਪਿਆਰ ਨਾਲ ਇੱਕ ਵਾਰੀ ਨਹੀਂ ਸਮਝਾ ਦੂੰ ਸਾਰਿਆਂ ਨੂੰ ਨਾਮ ਨੇ ਤਾਂ ਫੇਰ ਟਿਕਾਣੇ ਲਾ ਦੂੰ ਸਾਰਿਆਂ ਨੂੰ ਕੇਰਾ ਨੂੰ ਕਹਿ ਵੀ ਲਾਉਂਦਾ ਨਹੀਂ ਦੇਰੀ ਦੇਖੀ ਜਦੋਂ ਇਹ ਉਹੀ ਟਰੈਕਟਰ ਆ ਜੀ ਜਿਹੜਾ ਸਟੰਟ ਮਾਰਦਾ ਸੀਗਾ ਅਸੀਂ ਹਣ ਦੇ ਘਰ ਆਏ ਸ਼ਾਮ ਪੈ ਗਈ ਐ ਇਹ ਟਰੈਕਟਰ ਸੀ ਜਿਹੜਾ ਮੌਕੇ ਤੇ ਅੜ ਲਿਆ ਹੁਣ ਇੱਥੇ ਜੋ ਕਾਨੂੰਨੀ ਕਾਰਵਾਈ ਬਣਦੀ ਅਗਲੀ ਕਰਦੇ ਆ ਲਿਆਓ ਬੇਟਾ ਆਰਸੀ ਲਾਵੇ ਔਰ ਅਭੀ ਤੋਂ ਰੁਕੋ ਕਲਾਈਮੈਕਸ ਅਭੀ ਬਾਕੀ ਜੈਨ ਜੀ ਮੈਂ ਲਗਭਗ ਸ਼ਹਿਰ ਤੋਂ 20 ਕਿਲੋਮੀਟਰ ਦੂਰ ਇੱਕ ਟਰੈਕਟਰ ਸੀਗਾ ਦੋ ਟਰੈਕਟਰ ਸੀਗੇ ਜਿਹਨੂੰ ਚਲਾਉਣ ਵਾਲਾ ਇੱਕੋ ਹੀ ਬੱਚਾ ਸੀ ਜਿਹੜਾ ਰੋਡ ਦੇ ਉੱਪਰ ਜਾਂ ਸੋਨ ਸੋਨ ਛੜਕਾਂ ਦੇ ਉੱਪਰ ਜਿਹੜਾ ਸਟੰਟ ਮਾਰ ਕੇ ਜਿਹੜੀ ਆਪਣੀ ਜਾਨ ਖਤਰੇ ਵਿੱਚ ਪਾਉਂਦਾ ਆ ਰਿਆ ਇਸ ਇਹਨਾਂ ਚੀਜ਼ਾਂ ਨੂੰ ਦੇਖ ਕੇ ਜਿਹੜੇ ਦੂਸਰੇ ਬੱਚੇ ਆ ਛੋਟੇ ਬੱਚੇ ਆ ਉਹ ਵੀ ਇਹ ਚੀਜ਼ਾਂ ਜਿਹੜੀਆਂ ਕਰਨੀਆਂ ਸ਼ੁਰੂ ਕਰ ਰਹੇ ਹਾਂ ਜਿਹਦੇ ਉੱਪਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸਰੇਂਦਰ ਲੰਬਾ ਜੀ ਆਈਪੀਐਸ ਐਸਐਸਪੀ ਸ਼ਰਕਪੁਰ ਜੀ ਨੇ ਬਹੁਤ ਸਰ்த்தਾਈ ਕੀਤੀ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਇਹ ਜਿਹੜੇ ਖਤਰਨਾਕ ਸਟੰਟ ਆ ਉਹ ਨਹੀਂ ਮਾਰ ਸਕਦਾ ਕਿ ਬੱਚੇ ਦੀ ਵੀਡੀਓ ਕਿਸੇ ਨੇ ਸੋਸ਼ਲ ਮੀਡੀਆ ਦੇ ਉੱਪਰ ਪਾਈ ਸੀ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ ਜਿਹੜਾ ਸਾਡਾ ਸੋਸ਼ਲ ਮੀਡੀਆ ਪੰਜਾਬ ਪੁਲਿਸ ਦਾ ਉਹਦੇ ਉੱਪਰ ਜਿਹੜੇ ਮੁਲਾਜ਼ਮ ਸਾਡੇ ਲੱਗੇ ਆ ਬੜੇ ਸਤਰਕ ਹੋ ਕੇ 24 ਆਵਰ ਬਾਜ ਵਾਲੀ ਜਿਹੜੀ ਨਿਗਰ ਰੱਖਦੇ ਆ ਉਹ ਵੀਡੀਓ ਮੈਨੂੰ ਪਾਈ ਆ ਜਦੋਂ ਵੀਡੀਓ ਦੇਖ ਕੇ ਤੇ ਆਪਾਂ ਉਹਦਾ ਸਾਰਾ ਐਡਰੈਸ ਬਾਇਓ ਡਾਟਾ ਕਢਾ ਕੇ ਅੱਜ ਉਹਦੇ ਘਰ ਆਏ ਆ ਜਦ ਆ ਕੇ ਉਸ ਬੱਚੇ ਬਾਰੇ ਪਤਾ ਕੀਤਾ ਸਾਰਾ ਇਹ ਵੀ ਪਤਾ ਲੱਗਾ ਜੀ ਇਹ ਬੱਚਾ ਬੜੇ ਤਰਸੇਣਿਆਂ ਦਾ ਸੀਗਾ ਇਹ ਪਰਮਾਤਮਾ ਦੇ ਅੱਗੇ ਕਈ ਨਕਮੂ ਰਗੜ ਕੇ ਤੇ ਇਹ ਜਿਹੜਾ ਬੱਚਾ ਜਿਹੜਾ ਪਰਮਾਤਮਾ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ ਸੀ ਪੁੱਤ ਦੀ ਔਰ ਦੇਖੋ ਬੱਚਾ ਕਿਦਾਂ ਦੀ ਹਰਕਤਾਂ ਜਿਹੜੀਆਂ ਕਰ ਰਿਹਾ ਅਸੀਂ ਬੱਚੇ ਅੱਜ ਤੇਰੇ ਘਰ ਚਲਾਨ ਕਰਨ ਵਾਸਤੇ ਨਹੀਂ ਆਏ ਅਸੀਂ ਸਿਰਫ ਤੈਨੂੰ ਇੱਕ ਮੈਸੇਜ ਦੇਣ ਵਾਸਤੇ ਆਏ ਆ ਅਵੇਅਰਨੈਸ ਦੇਣ ਆਏ ਆ ਕਿ ਤੂੰ ਹੈ ਜੀ ਹੱਕ ਦਾ ਕਰਕੇ ਆਪਣਾ ਜੀਵਨ ਜਿਹੜਾ ਕਦਰੇ ਵਿੱਚ ਨਾ ਪਾਵੇਂ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਵਧੀਆ ਤਰੀਕੇ ਨਾਲ ਜਿਵੇਂ ਇਸ ਚੀਜ਼ ਨੂੰ ਮਹਿਸੂਸ ਕਰਨ ਵਾਲੀ ਕੋਈ ਗੱਲ ਨਹੀਂ ਕਿ ਸਾਡੇ ਘਰ ਆਏ ਆ ਤੇ ਇਹ ਚਲਾਨ ਕਰਕੇ ਗਏ ਆ ਅਸੀਂ ਸਿਰਫ ਦੇਖੋ ਪੰਜਾਬ ਪੁਲਿਸ ਤੁਹਾਡੇ ਘਰ ਤੁਹਾਡੇ ਬੱਚਿਆਂ ਨੂੰ ਸੁਧਾਰਨ ਵਾਸਤੇ ਅਗਰ ਇਹ ਬੱਚਾ ਤੁਹਾਡਾ ਕਹਿਣਾ ਮੰਨਦਾ ਹੋਵੇ ਤੇ ਪੁਲਿਸ ਨੂੰ ਤੁਹਾਡੇ ਘਰ ਆਉਣ ਦੀ ਲੋੜ ਨਹੀਂ ਹੈਗੀ ਅਗਰ ਇਹਨੇ ਆਪਣੇ ਪੇਰੈਂਟਸ ਦਾ ਕਹਿਣਾ ਮੰਨਿਆ ਹੁੰਦਾ ਤੇ ਅੱਜ ਪੁਲਿਸ ਨੂੰ ਇੱਥੇ ਘਰ ਨਾ ਆਉਣਾ ਪੈਂਦਾ ਇਸ ਕਰਕੇ ਮੈਂ ਅਾਕੀ ਬੱਚਿਆਂ ਵੀ ਇਹ ਬੇਨਤੀ ਕਰੂੰਗਾ ਕਿ ਪਲੀਜ਼ ਇਤਾਂ ਦੇ ਜਿਹੜੇ ਖਤਰਨਾਕ ਸਟੰਟ ਹੈ ਮਾਰ ਕੇ ਆਪਣਾ ਜੀਵਨ ਖਤਰੇ ਵਿੱਚ ਨਾ ਪਾਓ ਦੇਖੋ ਟਰੈਕਟਰ ਕਿੰਨਾ ਉੱਚਾ ਚੱਕਿਆ ਇੱਥੋਂ ਤੱਕ ਟਰੈਕਟਰ ਚੱਲ ਗਿਆ ਅਗਰ ਥੋੜਾ ਜਿਹਾ ਹੋਰ ਉੱਪਰ ਉੱਠ ਪੈਂਦਾ ਤੇ ਉਹ ਉਲਟ ਜੂਗਾ ਤੇ ਬੱਚਾ ਕਿੱਥੇ ਆਉਣਾ ਥੱਲੇ ਆਉਣਾ ਤੇ ਫਿਰ ਦੇਖੋ ਰੱਬ ਨਾ ਕਰੇ ਜਿਨ੍ਹਾਂ ਨਾਲ ਇਹ ਚੀਜ਼ਾਂ ਇਨਸੀਡੈਂਟ ਜਾਂ ਐਕਸੀਡੈਂਟ ਹੋ ਕੇ ਜਿਨ੍ਹਾਂ ਦੇ ਬੱਚੇ ਨੂੰਸਾਨ ਹੋ ਗਏ ਜਾਂ ਸਖਤ ਸੱਟਾਂ ਲੱਗੀਆਂ ਉਹਨਾਂ ਤੋਂ ਪੁੱਛੋ ਉਹਨਾਂ ਦੇ ਕੀ ਬੀਤੀ ਹੈ ਸ਼ਹਿਰ ਦੇ ਵਿੱਚ ਦੋ ਟਰੈਕਟਰ ਚਬੇਵਾਲ ਥਾਣੇ ਦੇ ਵਿੱਚ ਇੱਕ ਟਰੈਕਟਰ ਥਾਣਾ ਸਦਰ ਦੇ ਵਿੱਚ ਹੈ ਤੇ ਇੱਕ ਟਰੈਕਟਰ ਜਿਹੜਾ ਮਕੇਰੀਆ ਜਿਹੜਾ ਸਾਡਾ ਥਾਣਾ ਉਹਦੇ ਵਿੱਚ ਪੈਂਦੇ ਆ ਤੇ ਮੈਂ ਉਹਨਾਂ ਬੱਚੇ ਵੀ ਵੀੜੀਆਂ ਸਾਡੇ ਕੋਲ ਪਹੁੰਚ ਚੁੱਕੀਆਂ ਉਹਨਾਂ ਨੂੰ 10 ਦਿਨ ਦਾ ਟਾਈਮ ਦੇਣੇ ਆ ਕਿ ਬੱਚਿਓ ਅਗਰ ਤੁਸੀਂ ਇਹ ਸਟੰਟ ਮਾਰਨੇ ਬੰਦ ਕਰ ਦਿੱਤੇ ਤੇ ਤੁਹਾਡਾ ਬਚਾ ਆ ਤੇ ਨਹੀਂ ਤੇ ਇਸੇ ਤਰ੍ਹਾਂ ਹੀ ਤੁਹਾਡੇ ਘਰਾਂ ਵਿੱਚ ਆ ਕੇ ਜਿਹੜੇ ਗਿਫਟ ਹੈ ਇਹ ਦਿੱਤੇ ਜਾਣਗੇ ਤੇ ਮੈਂ ਉਮੀਦ ਕਰਦਾ ਕਿ ਇਹ ਬੱਚੇ ਐ ਕਿਉਂ ਬਾਅਦ ਇਸ ਤਰ੍ਹਾਂ ਦਾ ਜਿਹੜਾ ਕੰਮ ਹੈ ਨਹੀਂ ਕਰਨਗੇ ਇਸ ਬੱਚੇ ਦਾ ਜਿਹੜਾ ਗਿਫਟ ਹੈ ਉਹ ਤਿਆਰ ਹੈ ਕਿਉਂਕਿ ਅਸੀਂ ਇੱਡੀ ਦੂਰ ਆਏ ਆ ਬਿਨਾ ਗਿਫਟ ਦੇ ਇੱਥੇ ਕਿਦਾਂ ਚੱਲ ਜੀਏ ਕਿਵੇਂ ਪਤਾ ਲੱਗੂਣਾ ਬੱਚਿਆਂ ਨੂੰ ਕਿ ਅਸੀਂ ਇਹ ਗਲਤੀਆਂ ਜਿਹੜੀਆਂ ਨਹੀਂ ਕਰਨੀਆਂ ਇਸ ਕਰਕੇ ਬੱਚਿਓ ਮਨੁੱਖਾ ਜਨ ਨੂੰ ਮਿਲਿਆ ਆਪਣੇ ਮਾਂ-ਬਾਪ ਦੀ ਰਿਸਪੈਕਟ ਕਰੋ ਆਪਣੀ ਲੰਬੀ ਜ਼ਿੰਦਗੀ ਜੀਣ ਵਾਸਤੇ ਐਡਜਸਟਮੈਂਟ ਜਿਹੜੇ ਆ ਨਾ ਕਰੋ ਮੈਂ ਉਮੀਦ ਕਰਦਾ ਕਿ ਤੁਸੀਂ ਅੱਗੇ ਤੋਂ ਐਡਜਸਟਮੈਂਟ ਨਹੀਂ ਕਰੋਗੇ ਗਿਫਟ ਤੁਹਾਡਾ ਤਿਆਰ ਹੈ ਜਿਸ ਦਾ ਤੁਸੀਂ ਦੂਸਰਾ ਟਰੈਕਟਰ ਜਿਹੜਾ ਇਹ ਬੱਚਾ ਚਲਾ ਰਿਹਾ ਹੈ ਇਸ ਟਰੈਕਟਰ ਦਾ ਅੱਜ ਤੋਂ 1 ਸਾਲ ਪਹਿਲਾਂ ਇਸੇ ਟਰੈਕਟਰ ਨੇ ਫੂਰਸ ਸਟਰੀਟ ਦੇ ਵਿੱਚ ਸਟੰਟ ਮਾਰਿਆ ਸੀ ਉਹਦਾ ਚਲਾਨ ਸੀ ਪਹਿਲਾਂ ਕਰ ਚੁੱਕਿਆ ਹੁਣ ਇਹਦਾ ਕੀਤਾ ਜਿਹੜਾ ਦਾ ਮੋਟਰਸਾਈਕਲ ਜਿਹੜਾ ਸੌਰੀ ਇਹਦਾ ਟਰੈਕਟਰ ਹੈ ਉਹਦਾ ਚਲਾਨ ਕਰਕੇ ਚੱਲੇ ਆਂ థాంਕ ਯੂ